ਤਿਆਰੀਆਂ ਚੱਲ ਰਹੀਆਂ, ਲੇਡੀਜ਼ ਮਹਿੰਦੀ ਲਵਾ ਰਹੀਆਂ ਏ। ਗੱਲਬਾਤ ਕਰਦੇ ਹਾਂ ਅੱਜ ਲੇਡੀਜ਼ ਨਾਲ, ਨਾਲੇ ਕਰਦੇ ਹਾਂ ਦੁਕਾਨਦਾਰਾਂ ਨਾਲ ਗੱਲਬਾਤ। ਆਓ ਦਿਖਾਉਂਦੇ ਹਾਂ ਪੂਰੀ ਜਾਣਕਾਰੀ।
क्या नाम है आपका?
मेरा नाम शानू है जी।
कहाँ से हो आप?
यूपी से।
ऐसे ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
हम्म, करीब बारह साल हो गए मुझे काम करते हुए।
ਬਾਰਾਂ ਸਾਲ ਹੋ ਗਏ। ਕਿੱਥੇ ਸਿੱਖੇ ਸੀ?
दिल्ली जी।
ਦਿੱਲੀ ਤੋਂ। ਕਿ ਇੱਕ ਹੱਥ ਤੇ ਕਿੰਨੀ ਦੇਰ ਤੇ ਲਾ ਦੋਗੇ?
हम्म, आधा घंटा लग जाते जी।
आधे घंटे में?
एक एक हाथ लग जाते जी।
एक हाथ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੱਲ ਰਹੀਆਂ ਤਿਆਰੀਆਂ?
ਤੇ ਹਰ ਵਧੀਆ, ਲੋਕਾਂ 'ਚ ਕਰੇਜ਼ ਪੂਰਾ। ਦੇਖੋ, ਮਹਿੰਦੀ ਲਵਾ ਰਹੇ ਬੈਂਗਲਸ ਦੇ ਕਸਟਮਰ, ਐਕਸਾਈਟਡ ਲੋਕ ਕਰ ਰਿਹਾ, ਲੇਡੀਜ਼ ਪੂਰੀ ਐਕਸਾਈਟਡ ਹੈ। ਸਾਲ ਬਾਅਦ ਤਿਉਹਾਰ ਆਉਂਦਾ ਨਾ ਵਰਤ ਤੇ। ਬਾਕੀ ਠੀਕ ਹੈ, ਬਾਜ਼ਾਰ 'ਚ ਰੌਣਕ ਵੀ ਅੱਛੀ ਹੈ ਅੱਜ। ਨੋ ਥੋੜ੍ਹਾ ਬਾਰਿਸ਼ ਕਰਕੇ ਮੌਸਮ ਖਰਾਬ ਹੋ ਗਿਆ ਸੀਗਾ, ਬਟ ਫਿਰ ਵੀ ਵਧੀਆ ਰਿਹਾ ਰਿਸਪੌਂਸ। ਸ਼ਾਮ ਦਾ ਪੂਰਾ ਰੌਣਕ ਚੱਲ ਰਹੀ ਬਾਜ਼ਾਰ 'ਚ, ਅੱਛਾ ਹੈ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ karwachauth ਦੀ ਤਿਆਰੀ ਚੱਲ ਰਹੀਆਂ ਜੀ?
ਹਾਂਜੀ।
ਕਿੱਦਾਂ ਚੱਲ ਰਹੀਆਂ ਜੀ?
ਵਧੀਆ ਚੱਲ ਰਹੀਆਂ ਜੀ।
ਹੋਰ ਮਹਿੰਦੀ ਵਗੈਰਾ ਲਵਾਉਣੀ ਹੈ?
ਹਾਂਜੀ, ਉਹ ਕੱਲ੍ਹ ਲਗਾਵਾਂਗੇ।
ਅੱਛਾ ਜੀ, ਹੋਰ ਕੀ ਖਰੀਦ ਰਹੇ ਹੋ ਅੱਜ?
ਅ, ਅੱਜ makeup ਦਾ ਸਮਾਨ ਖਰੀਦ ਰਹੇ ਹਾਂ ਜੀ।
ਅੱਛਾ ਜੀ, ਕਿੱਥੋਂ ਆਏ ਹੋ ਜੀ?
ਮੈਂ ਚੰਡੀਗੜ੍ਹ ਤੋਂ ਆਈ ਹਾਂ ਜੀ।
ਅੱਛਾ।
ਮੈਂ ਇੱਥੋਂ ਦੀ ਰਹਿਣ ਵਾਲੀ ਹਾਂ। ਫਸਟ karwachauth ਹੈ ਤਾਂ ਇੱਦਾਂ ਇਸ ਕਰਕੇ ਇੱਥੇ ਆਈ ਹਾਂ ਜੀ।
ਓਕੇ, ਹੈਪੀ karwachauth.
ਹਾਂਜੀ, Thank you.
ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਇਹ ਕਿੱਥੋਂ ਆਏ ਤੁਸੀਂ?
ਅ, ਭਗਤ ਮਾਜਰਾ ਪਿੰਡ ਹੈ, ਨਿਊ ਚੰਡੀਗੜ੍ਹ, ਮੁੱਲਾਂਪੁਰ ਲਾਗੇ।
ਓਕੇ, ਇਹ ਤੁਸੀਂ ਹੁਣ ਉੱਥੋਂ ਆਏ ਹੋ?
ਹਾਂਜੀ। ਹਾਂਜੀ, ਉੱਥੋਂ ਹੀ ਆਏ ਹਾਂ।
ਇਹ ਮਹਿੰਦੀ ਲਵਾਉਣ ਕੁਰਾਲੀ ਦੇ ਵਿੱਚ ਆਏ?
ਹਾਂਜੀ, ਹੋਰ ਵੀ ਸ਼ਾਪਿੰਗ ਕਰਨੀ ਸੀਗੀ, ਸੂਟ ਸਾਟ ਲੈਣੇ ਸੀਗੇ। ਮੈਂ ਇੱਥੋਂ ਹੀ ਲੈ ਕੇ ਜਾਂਦੀ ਹਾਂ।
ਅੱਛਾ ਜੀ, ਓਕੇ, ਸੋ ਵਰਤ ਰੱਖਦੇ ਨੇ?
ਵਰਤ ਨਹੀਂ ਰੱਖਦੀ, ਵੈਸੇ ਸ਼ੌਂਕ ਹੈ।
ਅੱਛਾ, ਵੈਸੇ ਹੀ ਸ਼ੌਕ ਨੂੰ ਲਵਾਉਂਦੇ ਆ।
ਹਾਂਜੀ।
ਸੋ karwachauth ਦੇ ਕਾਰਨ ਹੀ ਲਾਉਂਦੇ ਆ ਨਾ?
ਹਾਂਜੀ, ਕਾਰਨ ਤਾਂ karwachauth ਹੀ ਆ, ਬਟ ਵਰਤ ਨਹੀਂ ਰੱਖਦੀ।
ਓਕੇ, ਸੋ ਹੋਰ ਵੀ ਕੋਈ ਖਰੀਦਦਾਰੀ ਕੀਤੀ ਹੈ?
ਹਾਂਜੀ ਹਾਂਜੀ, ਸੂਟ ਖਰੀਦੇ ਆ।
ਅੱਛਾ ਜੀ, ਸੋ ਸੂਟ ਸਿਉਂ ਲਿਆ ਕਿ ਸਿਉਣਾ ਅਜੇ?
ਹਾਂਜੀ। karwachauth ਲਈ ਸੀ ਸਿਉਂ ਲਿਆ, ਇਹ ਤਾਂ ਵੈਸੇ ਹੀ ਖਰੀਦੇ ਆ ਸੁਧਾਰੇ ਲਈ, ਜਿਹੜੇ ਮੰਮੀ ਉਹਨਾਂ ਨੇ ਦੇਣੇ ਆ।
ਓਕੇ, ਜਾਣੀ karwachauth ਮਨਾਉਣਾ ਮਤਲਬ ਕਿ ਨਵਾਂ ਸੂਟ ਪਾ ਕੇ।
ਹਾਂਜੀ ਹਾਂਜੀ, ਪੂਰਾ। ਹਾਂਜੀ ਹਾਂਜੀ, thank you.
ਜੀ ਸਤਿ ਸ਼੍ਰੀ ਅਕਾਲ ਜੀ।
ਅੱਛਾ।
ਹਾਂਜੀ, ਇਸ ਵਾਰ ਤਿਆਰੀ ਚੱਲ ਰਹੀ ਹੈ, ਕਿੱਦਾਂ ਚੱਲ ਰਹੀ ਹੈ ਇਸ ਵਾਰ?
ਵਧੀਆ।
ਔਰ ਪਿਛਲੇ ਸਾਲ ਨਾਲੋਂ ਕਿੱਦਾਂ ਚੱਲ ਰਹੀ ਹੈ?
ਵਧੀਆ ਹੈ, ਰੌਣਕ ਲੱਗੀ ਵੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕਰਵਾ ਚੌਥ ਦਾ ਵਰਤ ਰੱਖ ਰਹੇ ਹੋ ਇਸ ਵਾਰ ਫਿਰ?
ਹਾਂਜੀ, ਰੱਖ ਰਹੀ ਹਾਂ।
ਕਿੰਨੇ ਸਾਲ ਹੋ ਗਏ ਜੀ?
ਮੈਨੂੰ ਹੋ ਗਏ ਦਸ ਬਾਰਾਂ ਸਾਲ, ਬਾਰਾਂ ਸਾਲ।
ਪਿਛਲੇ ਸਾਲ ਨਾਲੋਂ ਵਧੀਆ?
ਵਧੀਆ, ਹਾਂਜੀ, ਬਹੁਤ ਵਧੀਆ।
ਮਜ਼ਾ ਆ ਰਿਹਾ ਇਸ ਵਾਰ?
ਹਾਂਜੀ, ਬਹੁਤ ਜ਼ਿਆਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਤੁਸੀਂ ਮਹਿੰਦੀ ਲਗਾ ਰਹੇ ਹੋ, ਕਿਹੜੀ ਖੁਸ਼ੀ 'ਚ ਲਗਾ ਰਹੇ ਹੋ?
ਮਹਿੰਦੀ ਇੱਕ ਸਾਡਾ ਜਿਹੜਾ ਸੁਹਾਗਣਾ ਦਾ ਸ਼ਿੰਗਾਰ ਹੈ। ਸੱਤ ਸ਼ਿੰਗਾਰ ਵਿੱਚ ਇਹ ਮਹਿੰਦੀ ਵੀ ਉਹਨਾਂ 'ਚ ਇੱਕ ਸ਼ਿੰਗਾਰ ਗਿਣਿਆ ਜਾਂਦਾ ਹੈ। ਪੁਰਾਣੇ ਬਜ਼ੁਰਗ ਕਹਿੰਦੇ ਹੈ ਕਿ ਜਿੰਨਾ ਗੂੜਾ ਰੰਗ ਮਹਿੰਦੀ ਦਾ ਚੜ੍ਹੇਗਾ, ਉਨਾ ਤੁਹਾਡਾ ਪਿਆਰ ਗੂੜਾ ਹੋਏਗਾ।
ਅੱਛਾ ਜੀ, ਹੋਰ ਤਿਆਰੀ ਵਗੈਰਾ ਚੱਲ ਪਈਆਂ ਦੀ ਕਰਵਾ ਚੌਥ ਦੀਆਂ?
ਹਾਂਜੀ, ਤੂੰ ਪੂਰੀ ਜੋਰਾਂ ਸ਼ੋਰਾਂ ਨਾਲ। ਅਸੀਂ ਇੱਕ ਦਿਨ ਪਹਿਲੇ ਮਹਿੰਦੀ ਲਗਾ ਰਹੇ ਹਾਂ ਕਿਉਂਕਿ ਸਾਨੂੰ ਪਰਸੋਂ ਤੱਕ ਇਹ ਰੰਗ ਹੋਰ ਗੂੜਾ ਹੋ ਜਾਏਗਾ।
Okay ma'am, thank you ma'am.
ਧੰਨਵਾਦ।
ਸਤਿ ਸ਼੍ਰੀ ਅਕਾਲ।
ਹਾਂਜੀ, ਕਿੱਥੋਂ ਆਏ ਤੁਸੀਂ?
ਕੁਰਾਲੀ ਲੋਕਲ।
ਅੱਛਾ ਜੀ, ਵਰਤ ਰੱਖਦੇ ਹੋ ਇੱਕ ਸਾਲ?
First time.
ਅੱਛਾ ਜੀ, ਹੋਰ ਕਿੱਦਾਂ ਲੱਗ ਰਿਹਾ ਫਸਟ ਟਾਈਮ?
ਬਹੁਤ ਅੱਛਾ ਲੱਗ ਰਿਹਾ।
ਅੱਛਾ ਜੀ, ਹੋਰ ਤਿਆਰੀ ਚੱਲ ਪਈ ਹੈ ਸਾਰੀਆਂ?
ਹਾਂਜੀ, ਬਿਲਕੁਲ, ਸਾਰੀ ਤਿਆਰੀ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਰੱਖ ਰਹੇ ਹੋ ਵਰਤ ਇਸ ਵਾਰ?
ਬਿਲਕੁਲ ਜੀ।
ਅੱਛਾ, ਤੁਸੀਂ ਵੀ ਲਵਾ ਰਹੇ ਹੋ ਮਹਿੰਦੀ ਜੀ?
ਹਾਂਜੀ ਹਾਂਜੀ, ਪਹਿਲਾਂ ਬਹੂ ਰਾਣੀ ਲਗਵਾ ਲੇ, ਫਿਰ ਮੈਂ ਲਗਵਾਉਂਗੀ ਜੀ।
ਅੱਛਾ ਜੀ।
ਉਹ ਤਾਂ ਪਹਿਲਾਂ ਕਰਵਾ ਚੌਥ ਹੈ, ਪਹਿਲਾਂ ਉਹ ਲਗਵਾ ਲੇ, ਫਿਰ ਮੇਰੀ ਵਾਰੀ।
ਕੀ ਨਾਮ ਹੈ?
ਹਿਮਾਂਸ਼ੀ।
ਓਕੇ, ਅੱਜ ਮਹਿੰਦੀ ਲਵਾ ਰਹੇ ਹੋ?
ਯੈਸ।
ਕਿਉਂ?
क्योंकि करवा चौथ आ रहा है।
ਕਰਵਾ ਚੌਥ ਹੈ।
ਯੈਸ।
ਤੁਸੀਂ ਵਰਤ ਰੱਖਦੇ ਆ? ਨਹੀਂ ਰੱਖਦੇ? ਹਰ ਸਾਲ ਲਵਾਉਂਦੇ ਹੋ?
ਯੈਸ।
ਇਹ ਤਾਂ ਹਰ ਮਹੀਨੇ ਲਗਵਾ ਲੈਂਦੀ।
ਅੱਛਾ ਜੀ, ਸੋ ਵਧੀਆ ਲੱਗਦਾ?
ਯੈਸ।
ਕੀ ਨਾਮ ਹੈ ਜੀ?
ਲੀਵਿਆ।
ਕਿੱਥੋਂ ਆਏ ਤੁਸੀਂ?
ਅਸੀਂ ਕੁਰਾਲੀ ਤੋਂ ਜੀ।
ਸੋ ਅੱਜ ਮਹਿੰਦੀ ਲਵਾਉਣ ਦਾ ਕੀ ਕਾਰਨ ਹੈ?
ਕਰਵਾ ਚੌਥ ਹੈ ਪਰਸੋਂ, ਇਸ ਲਈ।
ਵਰਤ ਰੱਖਦੇ ਹੁੰਦੇ ਆ?
ਹਾਂਜੀ।
ਕਿੰਨੀ ਦੇਰ ਹੋ ਗਈ ਵਰਤ ਰੱਖਦੇ ਨੂੰ?
ਸੋਲਾਂ ਸਾਲ ਹੋ ਗਏ ਜੀ।
ਸੋ ਹੋਰ ਵੀ ਕੋਈ ਸ਼ਾਪਿੰਗ ਕੀਤੀ ਆ?
ਹਾਂਜੀ, ਚੂੜੀਆਂ ਲਈਆਂ ਨੇ, ਚੂੜੀਆਂ ਲਈਆਂ ਨੇ, ਮੇਕਅਪ ਦਾ ਸਮਾਨ ਲਿਆ। ਹਾਂਜੀ।
ਸੋ ਅਹ, ਘਰ ਦੇ ਵੀ ਤੁਹਾਡੇ ਲਈ ਕੁਝ ਕਰਦੇ ਆ?
ਹਾਂਜੀ, ਗਿਫਟ ਗਿਫਟ ਹੀ ਦਿੰਦੇ ਨੇ ਕੋਈ ਨਾ ਕੋਈ।
ਹਾਂਜੀ।
ਗਿਫਟ ਦਿੰਦੇ ਨੇ ਕੋਈ।
ਦਿੰਦੇ ਨੇ।
ਹਾਂਜੀ, ਹਾਂ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਤੁਸੀਂ ਕਿੱਥੋਂ ਆਏ ਹੋ?
ਅਸੀਂ ਕੁਰਾਲੀ ਤੋਂ ਆਏ ਹਾਂ ਜੀ।
ਅੱਜ ਸੂਟ ਖਰੀਦ ਰਹੇ ਹੋ ਫਿਰ?
ਹਾਂਜੀ, ਸੂਟ ਖਰੀਦ ਰਹੇ ਹਾਂ ਜੀ।
ਔਰ ਵਰਤ ਵਗੈਰਾ ਰੱਖਦੇ ਹੋ ਜੀ?
ਹਾਂਜੀ।
ਔਰ ਮਹਿੰਦੀ ਵੀ ਲਗਵਾ ਰਹੇ ਹੋ?
ਮਹਿੰਦੀ ਵੀ ਲਗਵਾ ਰਹੇ ਹਾਂ ਜੀ।
ਅੱਜ ਲਵਾ ਰਹੇ ਹੋ ਕੱਲ੍ਹ ਨੂੰ ਜੀ?
ਨਹੀਂ, ਕੱਲ੍ਹ ਨੂੰ ਲਗਾਵਾਂਗੇ ਜੀ।
ਓਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਤੁਸੀਂ ਆਪਣੀ ਵਾਈਫ ਨਾਲ ਆਏ ਹੋ ਤੇ ਕਿੰਨਾ ਖਰਚਾ ਹੋਇਆ ਤੁਹਾਡਾ?
ਹਾਲੇ ਤਾਂ ਸਟਾਰਟਿੰਗ ਹੈ, ਬਾਕੀ ਥੋੜ੍ਹਾ ਬਹੁਤਾ ਹੋਰ ਰਹਿੰਦਾ ਹੈ, ਉਹ ਕੱਲ੍ਹ ਨੂੰ ਸ਼ੋਪਿੰਗ ਹੋਊਗੀ ਜੀ। ਜਿਹੜਾ ਤੁਹਾਡਾ ਥੋੜ੍ਹਾ ਬਹੁਤਾ ਹੋਇਆ ਉਹ ਤਾਂ ਅੱਜ ਹੋ ਹੀ ਲਿਆ, ਸੂਟ ਸਾਟ ਲਏ ਤੇ।
ਬਾਕੀ ਕੱਲ੍ਹ ਮਹਿੰਦੀ ਮੁੰਦੀ ਲਵਾਉਂਗੇ, ਹੋਰ ਕੋਈ ਬਾਜ਼ਾਰ ਦੇ ਹੋਰ ਜਿਹੜੇ ਵੀ ਹੋਰ ਐਕਸਟਰਾ ਹੋਊਗੇ, ਉਹ ਕੱਲ੍ਹ ਲੈ ਲੂੰਗੇ ਜੀ। ਬਾਕੀ ਤਾਂ ਇਹਨਾਂ ਦੇ ਉੱਪਰ ਡਿਪੈਂਡ ਕਰਦਾ ਹੈ ਕੀ ਕੀ ਸ਼ੋਪਿੰਗ ਕਰੂੰਗੇ।
ਹਰੇਕ ਸਾਲ ਇੰਨਾ ਹੀ ਖਰਚਾ ਕਰਵਾਉਂਦੇ ਹੋ ਫਿਰ?
ਹਾਂਜੀ ਹਾਂਜੀ, ਹਰੇਕ ਸਾਲ। ਇਹ ਸਾਲ ਵਿੱਚ ਇੱਕ ਵਾਰ ਹੀ ਤਿਉਹਾਰ ਆਉਂਦਾ ਜੀ, ਕਿਹੜਾ ਮੁੜ ਕੇ ਵਾਰ ਵਾਰ ਆਉਂਦਾ ਹੈ ਜੀ।
ਹਾਂਜੀ। ਹਾਂਜੀ।
ਇੱਕ ਵਾਰੀ ਤਾਂ ਖੁਸ਼ੀ ਦਾ ਮੌਕਾ ਹੁੰਦਾ, ਹੋਰ ਕੀ ਹੈ ਜੀ।
ਹਾਂਜੀ, ਇਹ ਤੁਹਾਡੇ ਲਈ ਵਰਤ ਰੱਖਦੇ ਨੇ ਹੁੰਦੇ ਆ?
ਹਾਂਜੀ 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 ਹਾਂਜੀ।
ਕ- ਕਿੰਨੇ ਕੁ ਸਾਲ ਹੋ ਗਏ ਉਹਨਾਂ ਨੂੰ ਵਰਤ ਰੱਖਦਿਆਂ ਨੂੰ?
ਸਾਲ ਤੋਂ ਜਦ ਤੋਂ ਸ਼ਾਦੀ ਹੋਈ ਹੈ, ਜਦ ਤੋਂ ਉੱਨੀ ਸਾਲ ਹੋ ਗਏ ਜੀ ਵਰਤ ਰੱਖਦਿਆਂ ਨੂੰ।
ਉੱਨੀ ਸਾਲ ਹੋ ਗਏ। ਤੁਹਾਡੇ ਲਈ ਰੱਖਦੇ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਸੂਟ ਖਰੀਦ ਰਹੇ ਹੋ?
ਹਾਂਜੀ।
ਅ, ਕਾਹਦੇ ਵਾਸਤੇ ਖਰੀਦ ਰਹੇ ਹੋ?
ਕਰਵਾ ਚੌਥ ਲਈ ਜੀ।
ਅੱਛਾ ਜੀ, ਹੋਰ ਮਹਿੰਦੀ ਵਗੈਰਾ ਵੀ ਲਵਾਉਣੀ ਹੈ?
ਹਾਂਜੀ।
ਔਰ ਕਿੰਨੇ ਸਾਲ ਹੋ ਗਏ ਵਰਤ ਰੱਖਦਿਆਂ ਨੂੰ?
ਮੈਨੂੰ ਹੋ ਗਏ ਜੀ ਬੱਤੀ ਸਾਲ।
ਵਰਤ ਤੁਸੀਂ ਕਿਉਂ ਰੱਖ ਰਹੇ ਹੋ ਕਰਵਾ ਚੌਥ ਦਾ?
ਇਹ ਜੀ ਆਪਣੇ ਘਰ ਵਾਲੇ ਦੀ ਲੰਬੀ ਉਮਰ ਵਾਸਤੇ ਰੱਖਦੇ ਜੀ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਕੀ ਕੀ ਨਾਮ ਹੈ ਤੁਹਾਡਾ?
ਸੁਨੀਤਾ ਜੀ।
ਕਿੱਥੋਂ ਆਏ ਹੋ ਜੀ?
ਕੁਰਾਲੀ ਤੋਂ ਜੀ।
ਹਾਂਜੀ, ਅ, ਸੂਟ ਖਰੀਦਣ ਆਏ ਜੀ ਅੱਜ?
ਹਾਂਜੀ।
ਅ, ਕਰਵਾ ਚੌਥ ਲਈ?
ਹਾਂਜੀ, ਕਰਵਾ ਚੌਥ ਲਈ ਖਰੀਦ ਰਹੇ ਜੀ।
ਤੁਸੀਂ ਵਰਤ ਸ਼ੁਰੂਆਤ 'ਚ ਕਿੱਦਾਂ ਰੱਖਦੇ ਆ ਜੀ?
ਅਸੀਂ ਸਵੇਰੇ ਉੱਠਦੇ ਜੀ ਸੁਬਹ, ਉਹ ਫਿਰ ਸਰਗੀ ਖਾਂਦੇ ਹਾਂ।
ਹਾਂਜੀ।
ਫਿਰ ਸ਼ਾਮ ਨੂੰ ਕੱਢ ਕੇ ਬਾਣਾ ਸੱਸ ਨੂੰ ਦਿੰਦੇ ਹਾਂ। ਫਿਰ ਰਾਤ ਨੂੰ ਚੰਦਰਮਾ ਦੇਖ ਕੇ, ਅਰਘ ਦੇ ਕੇ, ਪਤੀ ਦਾ ਚਿਹਰਾ ਦੇਖ ਕੇ ਫਿਰ ਵਰਤ ਖੋਲ੍ਹਦੇ ਹਾਂ ਜੀ।
ਹਾਂਜੀ।
ਉਹਦੇ ਹੱਥੋਂ ਪਾਣੀ ਪੀਂਦੇ ਹਾਂ।
ਅੱਛਾ ਜੀ।
ਫਿਰ ਚੰਦਰਮਾ ਦੇਖ ਕੇ, ਅਰਘ ਦੇ ਕੇ ਫਿਰ ਵਰਤ ਖੋਲ੍ਹਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਹੁਣ ਕਰਵਾ ਚੌਥ ਦੇ ਸੂਟ ਵਿਕ ਰਹੇ ਹੋ, ਕਿੱਦਾਂ ਸੇਲ ਚੱਲ ਰਹੀ ਹੈ ਹੁਣ?
ਸੇਲ ਬਹੁਤ ਵਧੀਆ ਹੈ ਜੀ। ਲਾਸਟ ਦੇ ਜਿਹੜੇ ਇਹ ਵੀਕ ਹੈ, ਇਸ ਹਫਤੇ 'ਚ ਬਹੁਤ ਵਧੀਆ ਸਪੀਡ ਫੜੀ ਹੈ ਕਸਟਮਰ ਨੇ। ਸ਼ਾਮ ਦੇ ਟਾਈਮ ਖਾਸ ਤੌਰ 'ਤੇ ਸ਼ਹਿਰੀ ਕਸਟਮਰ ਜਿਹੜਾ ਅੱਛੀ ਆਵਾਜਾਈ ਹੈ, ਅੱਛੀ ਸੇਲ ਕੱਢ ਰਹੇ ਆ ਹੁਣ, ਕਿਉਂਕਿ ਲਾਸਟ ਡੇਟ ਜਾਂ ਹੁਣ ਸਿਲਾਈ ਵੀ ਨਹੀਂ ਹੋਣੀ। ਲੇਕਿਨ ਆਪਾਂ ਨੂੰ ਇਹ ਹੈ ਨਾ ਕਿ ਚਲੋ ਇਸ ਟਾਈਮ ਸਿਲਾਈ ਦਾ ਵੀ ਅਸੀਂ ਨਾਲ ਬੁਟੀਕ ਖੋਲ੍ਹਿਆ ਤਾਂ ਉਹਦਾ ਵੀ ਬੈਨੀਫਿਟ ਮਿਲ ਰਿਹਾ। ਕਸਟਮਰ ਸੂਟ ਲੈ ਰਿਹਾ, ਨਾਲ ਸਵਾ ਰਿਹਾ, ਨਾਲ ਮਹਿੰਦੀ ਲਵਾ ਰਿਹਾ, ਨਾਲ ਹੁਣ ਕੱਲ੍ਹ ਨੂੰ ਤਿਆਰ ਵੀ ਹੋ ਲਏਗਾ ਇੱਥੇ ਸਾਡੇ ਪਾਰਲਰ 'ਚ ਹੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਕੀ ਨਾਮ ਹੈ ਜੀ?
ਮੈਮ, ਮੇਰਾ ਨਾਮ ਹੈ ਗੁਰਦੀਪ ਕੌਰ।
ਓਕੇ, ਸ਼ੋਪ ਦਾ ਨਾਮ ਕੀ ਹੈ?
ਗੁਰੂ ਕਿਰਪਾ ਫੈਸ਼ਨ ਬੁਟੀਕ।
ਓਕੇ, ਕੰਮ ਕਾਰ ਕਿੱਦਾਂ ਚੱਲ ਰਿਹਾ ਜੀ ਦੁਕਾਨ 'ਚ?
ਕੰਮ ਮੈਮ ਬਹੁਤ ਵਧੀਆ ਆ। ਮਾਰਕੀਟ ਦੇ ਵਿੱਚ ਸ਼ਿਫਟ ਕੀਤਾ ਆ ਹੁਣੇ। ਪਹਿਲਾਂ ਮੇਰਾ ਬੁਟੀਕ ਨਾ ਮੋਰਿੰਡਾ ਰੋਡ 'ਤੇ ਸੀਗਾ ਅਤੇ then ਅਸੀਂ ਬਿਫੋਰ ਥ੍ਰੀ ਮੰਥ ਇੱਥੇ ਸ਼ਿਫਟ ਕੀਤਾ ਆ। ਰਿਸਪੋਂਸ ਬਹੁਤ ਅੱਛਾ ਹੈ। ਮੇਨ ਮਾਰਕੀਟ ਦੇ ਵਿੱਚ ਹੋਣ ਕਰਕੇ ਵਾਕਿੰਗ ਬਹੁਤ ਅੱਛਾ ਆ, ਤਾਂ ਕਰਕੇ ਕਸਟਮਰ ਦਾ ਰਿਸਪੋਂਸ ਬਹੁਤ ਵਧੀਆ ਆ। ਹਾਂਜੀ।
ਔਰ ਕਰਵਾ ਚੌਥ ਦਾ ਕਿੱਦਾਂ, ਪਰਸੋਂ ਕਰਵਾ ਚੌਥ ਹੈ, ਕਿ ਕਿੱਦਾਂ ਚੱਲ ਰਹੀਆਂ ਤਿਆਰੀਆਂ?
ਮੈਮ, ਬਹੁਤ ਵਧੀਆ ਆ। ਤੁਸੀਂ ਦੇਖ ਵੀ ਸਕਦੇ ਹੋ, ਬਿਲਕੁਲ ਸਭ ਹੌਚ ਪੌਚ ਹੋਇਆ ਪਿਆ ਬੁਟੀਕ ਦੇ ਵਿੱਚ, ਸਾਰਾ ਕੰਮ ਆ, ਬਿਲਕੁਲ ਫੁੱਲ ਹੈ ਕੰਮ। ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਇਸ ਵਾਰ ਨਾ ਕਰਵਾ ਚੌਥ ਦਾ। ਸਭ ਦੇ ਸੂਟ ਬਣ ਰਹੇ ਆ, ਜਾ ਰਹੇ ਆ, ਲੇਡੀਜ਼ ਆ ਰਹੀਆਂ, ਜਾ ਰਹੀਆਂ, ਪੂਰੀ ਰੌਣਕ ਆ।
ਓਕੇ, ਫਿਰ ਤੁਸੀਂ ਆਪਣੀ ਤਿਆਰੀ ਕਰਾ ਲਈ ਸਾਰੀ ਮਤਲਬ?
ਬਟ ਆਪਣਾ ਸੂਟ ਮੈਂ ਰੈਡੀ ਕਰਵਾ ਚੁੱਕੀ ਹਾਂ ਜਿਹੜਾ ਕਰਵਾ ਚੌਥ ਨੂੰ ਪਾਉਣਾ ਹੈ, ਬਟ ਮੋਸਟ ਪ੍ਰੈਫਰੈਂਸ ਸੀਗੀ ਪਹਿਲਾਂ ਸਾਰੇ ਕਸਟਮਰਸ ਦਾ ਕਲੀਅਰ ਹੋ ਜੇ, ਹਨਾ। ਪਹਿਲਾਂ ਕੱਲ ਸ਼ਾਮ ਤੱਕ ਉਹਨਾਂ ਦਾ ਕਲੀਅਰ ਹੋਏਗਾ, then ਪਰਸੋਂ ਫਿਰ ਅਸੀਂ ਆਪਣਾ ਦੇਖਾਂਗੇ। ਪਰਸੋਂ ਈਵਨਿੰਗ 'ਚ ਹੀ ਪਾਉਣਾ ਹੈ, ਦਿਨ ਦੇ ਵਿੱਚ ਹੋ ਜਾਏਗਾ ਜੋ ਵੀ ਰਹਿੰਦਾ ਹੋਇਆ।
ਲੇਡੀਜ਼ ਕਿੱਦਾਂ ਥੋੜ੍ਹੇ ਕਹਿ ਦਿੰਦੇ ਆ, ਹਾਂਜੀ ਜਲਦੀ ਕਰੋ ਜੀ, ਜਲਦੀ ਕਰ ਦਿਓ ਕੰਮ ਸਾਡਾ।
ਬਿਲਕੁਲ ਮੈਮ, ਬਿਲਕੁਲ। ਉਹਨਾਂ ਦੇ ਆਉਣ ਤੋਂ ਪਹਿਲਾਂ ਉਹਦਾ ਕੁਐਸਚਨ ਇਹ ਹੁੰਦਾ ਕਿ ਮੈਮ ਕਦੋਂ ਦਓਗੇ ਸੂਟ, ਹੈ ਨਾ? ਤੇ ਆਪਾਂ ਪੁੱਛਦੇ ਹਾਂ ਵੀ ਤੁਹਾਨੂੰ ਕਦੋਂ ਚਾਹੀਦਾ ਆ। ਬਸ ਮੈਮ ਇੱਕ ਦਿਨ 'ਚ, ਦੋ ਦਿਨ 'ਚ, ਕਰਵਾ ਚੌਥ ਹੈ, ਡਿਊ ਟੂ ਕਰਵਾ ਚੌਥ, ਕਰਵਾ ਚੌਥ, ਕਰਵਾ ਚੌਥ। ਬਟ ਸਾਰੇ ਆਰਡਰਸ ਕੰਪਲੀਟ ਹੋ ਰਹੇ ਆ। ਕੱਲ ਮੋਸਟ ਕੱਲ ਈਵਨਿੰਗ ਦੇ ਵਿੱਚ ਸੱਤ ਓ ਕਲੋਕ ਤੱਕ ਸਾਰੇ ਕੰਪਲੀਟ ਹੋ ਜਾਣਗੇ। ਬਹੁਤ ਵਧੀਆ ਆ। ਲੇਡੀਜ਼ ਦਿਮਾਗ ਖਾਨੀ ਆ, ਕੰਮ ਹੈ ਉਹਨਾਂ ਦਾ, ਅਸੀਂ ਨੇ <laughs> ਰਿਪਲਾਈ ਕਰਨੇ ਹੁੰਦੇ ਆ ਉਹਨਾਂ ਨੂੰ, ਹੈ ਨਾ? ਤੇ ਜੋ ਵੀ ਹੈ ਬਸ ਵਧੀਆ।
Okay, thank you ma'am.
Thank you.